ਲੋਕ ਸਭਾ ਦੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਗਰਮੀ ਦੇ ਨਾਲ-ਨਾਲ ਸਰਗਰਮੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਦੱਸਦੇ ਕਿ ਹਰ ਇੱਕ ਪਾਰਟੀ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਜ਼ੋਰਾਂ ਦੇ ਨਾਲ ਸ਼ੁਰੂ ਕੀਤਾ ਹੋਇਆ ਹੈ। ਤੇ ਇਸੇ ਤਹਿਤ ਕਾਂਗਰਸ ਪਾਰਟੀ ਦੇ ਵੱਲੋਂ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਦੱਸਦੇ ਕਿ ਡਾਕਟਰ ਅਮਰ ਸਿੰਘ ਵੱਲੋਂ ਪਿੰਡਾਂ-ਪਿੰਡਾਂ ਅਤੇ ਸ਼ਹਿਰਾਂ ਵਿੱਚ ਜਾ ਕੇ ਆਪਣੇ ਆਗੂ, ਵਰਕਰਾਂ ਤੇ ਵੋਟਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸੇ ਬਾਬਤ ਮਾਛੀਵਾੜਾ ਸਾਹਿਬ ਦੀ ਅਨਾਜ ਮੰਡੀ ਵਿਖੇ ਆੜ੍ਹਤੀ ਸ਼ਕਤੀ ਆਨੰਦ ਦੀ ਆੜ੍ਹਤ ਤੇ ਅੱਜ ਡਾਕਟਰ ਅਮਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਨੇ ਦਾਣਾ ਮੰਡੀ ਦਾ ਦੌਰਾ ਕੀਤਾ ਹੈ ਤੇ ਇਸ ਉਪਰੰਤ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ ਹੈ।
ਅਸੀਂ ਕਿਸਾਨਾਂ ਲਈ ਤਾਂ ਇਹ ਰੱਖਿਆ ਕਿ ਅਸੀਂ ਸਾਡੀ ਸਰਕਾਰ ਬਣਦਿਆਂ ਹੀ ਅਸੀਂ ਸਵਾਮੀਨਾਥਨ ਫਾਰਮੂਲੇ ਤੇ ਐਮਐਸਪੀ ਦਾ ਕਾਨੂੰਨ ਬਣਾ ਕੇ ਇਹ ਝਗੜਾ ਹੀ ਜੜ ਤੋਂ ਖਤਮ ਕਰ ਦੇਵਾਂਗੇ, ਕਿਉਂਕਿ ਮੁਲਕ 'ਚ ਕਾਨੂੰਨ ਰਹੂਗਾ ਕਿ ਉਹਨਾਂ ਨੂੰ ਐਮਐਸਪੀ ਮਿਲਣੀ ਆ, ਤੇ ਉਹ ਕਿਸੇ ਦੀ ਡਿਸਕ੍ਰਿਸ਼ਨ, ਕਿਸੇ ਦੀ ਮਨਮਰਜ਼ੀ ਅਸੀਂ ਖਤਮ ਕਰ ਦੇਣੀ ਆ। ਇੱਕ ਤਾਂ ਇਹ ਵਾਅਦਾ ਹੈਗਾ, ਠੀਕ ਹੈ ਜੀ। ਦੂਸਰਾ, ਕਿਸਾਨੀ ਤੇ ਪਹਿਲੀ ਵਾਰੀ ਜੀਐਸਟੀ ਦਾ ਟੈਕਸ ਲੱਗਿਆ, ਬਹੁਤ ਸਾਰੇ ਸਾਰੇ ਟਰੈਕਟਰ ਦੇ ਪਾਰਟਸ ਤੇ ਬਹੁਤ ਸਾਰੀਆਂ ਚੀਜ਼ਾਂ ਤੇ ਜੀਐਸਟੀ ਲੱਗੀ ਆ। ਉਹ ਦੂਸਰਾ ਵਾਅਦਾ ਸਾਡਾ ਇਹ ਕਿ ਐਗਰੀਕਲਚਰ ਨਾਲ ਰਿਲੇਟਡ ਕੋਈ ਟੈਕਸ ਨਹੀਂ ਲੱਗੂਗਾ, ਇਹ ਅਸੀਂ ਸਾਰਾ ਖਤਮ ਕਰ ਦੇਣਾ। ਕਿਸਾਨ ਔਰ ਉਹਦੇ ਨਾਲ ਜਿਹੜੀਆਂ ਅਲਾਈਡ ਐਕਟੀਵਿਟੀਜ਼ ਆ, ਉਹਦੇ ਤੇ ਕੋਈ ਖਤਮ ਨਹੀਂ ਕਰ ਦੇਣਾ। ਤੀਸਰਾ, ਅਸੀਂ ਉਹਨਾਂ ਦਾ ਇਹ ਫੈਸਲਾ, ਉਹਦੇ ਚ ਜਨਰਲ ਗੱਲ ਹੈਗੀ ਆ ਕਿ ਜਿੰਨੇ ਵੀ ਇਹਨਾਂ ਨੇ ਜ਼ਿਆਦਤੀ ਕਰਨ ਵਾਲੇ ਸਮਾਜ ਦੇ ਭਿੰਨ ਭਿੰਨ ਹਰ ਤਰ੍ਹਾਂ ਦੇ ਸੈਕਸ਼ਨ ਆਫ ਸੁਸਾਇਟੀ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਲਈ ਜਾਂ ਸਮਾਜ ਨੂੰ ਵੰਡਣ ਲਈ ਜਾਂ ਕਿਸੇ ਸੈਕਸ਼ਨ ਆਫ the society ਨੂੰ ਨੁਕਸਾਨ ਕਰਨ ਲਈ ਕੋਈ ਰੂਲਸ ਬਣਾਏ ਆ, ਕੋਈ ਕਾਨੂੰਨ ਬਣਾਇਆ, ਉਹ ਅਸੀਂ ਸਾਰਾ ਬਦਲ ਦੇਣਾ। ਉਹ ਅਸੀਂ ਇਹਨਾਂ ਦੀ ਜਿਹੜੀ ਬਦਲੇ ਖੋਰੀ ਨਾਲ ਸਾਰਾ ਹੀ ਜਿੰਨੇ ਕਾਨੂੰਨ ਬਣਾਇਆ, ਜਿੰਨੇ ਰੂਲਸ ਬਣਾਇਆ, ਰੈਗੂਲੇਸ਼ਨ ਬਣਾਇਆ, ਜਿਵੇਂ ਆੜ੍ਹਤੀਆਂ ਵਾਲਾ, ਇਹ ਬਦਲੇ ਖੋ ਬਦਲੇ ਬਦਲੇਖੋਰੀ ਚ ਕੀਤਾ ਕਿ ਇਹ ਐਜੀਟੇਸ਼ਨ ਕਰਾ ਰਹੇ ਨੇ, ਤੇ ਉਹਨੂੰ ਜਿੱਥੇ ਹੈਗਾ ਇਹਨਾਂ ਨੂੰ ਜੋ ਮਿਲਦਾ ਸੀ, ਇਹ ਡੈਲੀਗੇਸ਼ਨ ਜਾਊਗਾ, ਫੂਡ ਮਿਨਿਸਟਰ ਨੂੰ ਮਿਲੂਗਾ, ਉਹ ਆਪਣਾ ਬਜਟ ਚ ਰੱਖ ਕੇ ਉਹਨੂੰ ਪਾਸ ਕਰਵਾ ਦੇਣਗੇ।
ਕਰਜ਼ਾ ਮਾਫੀ ਬਾਰੇ ਕੋਈ ਨਹੀਂ ਰੱਖਿਆ ਜੀ?
ਕਰਜ਼ਾ ਮਾਰੀ ਮਾਫੀ ਬਾਰੇ ਰੱਖਿਆ, ਕਿਉਂਕਿ ਕਰਜ਼ਾ ਮਾਫੀ ਬਹੁਤ ਡਿਫਰੈਂਟ ਹੈਗੀ ਹੈ ਸਾਰੇ ਮੁਲਕ 'ਚ, ਠੀਕ ਹੈ ਨਾ?
ਮਾਫੀ।
ਕਿਤੇ ਕਿਸੇ ਤੋਂ ਆ, ਕਿਤੇ ਕਿਸੇ ਤੋਂ ਆ, ਕਿਸੇ ਮਨੀ ਲੈਂਡਰ ਤੋਂ ਆ, ਕਿਸੇ ਕੋਆਪਰੇਟਿਵ ਤੋਂ, ਕੁਝ ਸਮਝ ਨਹੀਂ ਆਉਂਦਾ। ਤੇ ਉਹਦੇ 'ਚ ਇਹ ਕੀਤਾ ਹੈਗਾ ਕਿ ਅਸੀਂ ਇੱਕ ਕਮਿਸ਼ਨ ਬਣਾ ਦਿਆਂਗੇ ਜੋ ਉਹਦੀ ਸਾਰੀ ਚੀਜ਼ ਨੂੰ ਕੰਸੋਲੀਡੇਟ ਕਰ ਦੂਗਾ ਔਰ ਫਿਰ ਉਹਦੇ ਤੇ ਫੈਸਲਾ ਕਰ ਦਿੱਤਾ ਜਾਊ।
ਕਿ ਕੈਪਟਨ ਸਾਹਿਬ, ਬਾਹਰ ਤਾਂ ਕਾਂਗਰਸ ਆਪ ਦੇ ਨਾਲ ਆ, ਇੱਥੇ ਆਪ ਦੇ ਤੁਸੀਂ ਉਲਟ ਬੋਲਦੇ ਹੋ। ਬਾਹਰ ਜਾ ਕੇ ਤੁਸੀਂ ਜਿਹੜੇ ਉੱਥੇ ਕੇਜਰੀਵਾਲ ਦੇ ਨਾਲ ਜਾਂ ਉਹਦੀ ਵਾਈਫ ਨਾਲ ਖੜ ਕੇ ਅਹ, ਕਾਂਗਰਸ ਰਾਹੁਲ ਗਾਂਧੀ ਸਪੀਚਾਂ ਦਿੰਦੇ ਆ, ਅਸੀਂ ਨਾਲ ਆ, ਇੱਥੇ ਤੁਸੀਂ ਆਪ ਦੇ ਉਲਟ ਹੋ ਜੀ।
ਨਹੀਂ ਨਹੀਂ, ਦੇਖੋ, ਨਹੀਂ ਨਹੀਂ ਦੋ- ਨਹੀਂ ਨਹੀਂ ਸਾਹਿਬ, ਦੋਵੇਂ ਗੱਲਾਂ 'ਚ ਬਹੁਤ ਫਰਕ ਹੈ।
ਇਹ ਲੋਕਾਂ ਨੂੰ ਲੱਗੂ ਨਹੀਂ ਡਿਫਰੈਂਟ?
ਇਹ ਜਦੋਂ ਅਲਾਇੰਸ ਵਾਲੀ ਗੱਲ ਹੋਈ ਸੀ, ਜਦੋਂ ਉਹ ਅਠਾਈ ਤੀਹ ਪਾਰਟੀਆਂ ਬੈਠੀਆਂ ਸੀ, ਉਹਦਾ ਮੂਲ ਸਿਧਾਂਤ।